ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਜੀ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੇ ਅੱਜ ਲਾਈਨ ਜਿਹੜੀ ਜੀ ਬਹੁਤ ਵੱਡੀ ਲੱਗ ਗਈ ਆ। ਤਰੀਕ ਅੱਜ ਹੈਗੀ ਹੈ ਜੀ 4 ਅਕਤੂਬਰ 2025 ਤੇ ਸਮਾਂ ਜਿਹੜਾ ਸਵੇਰ ਦਾ ਜੀ 7 ਵੱਜ ਗਈ ਆ। ਗਾਹਕ ਵੀ ਆ ਗਏ ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ, ਦੇਖਦੇ ਆ। ਦੇਖੋ, ਲਾਈਨ ਬਹੁਤ ਵੱਡੀ ਲੱਗ ਗਈ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ। ਤੇ ਲੈ ਪਹਿਲੀ ਟਰਾਲੀ ਤੋਂ ਕਰਦੇ ਆ ਬੋਲੀ ਸ਼ੁਰੂ ਜੀ। ਆਸ਼ੀ ਵਾਲੀ ਟਰਾਲੀ ਆ ਗਈ ਪਹਿਲੀ।
ਮੈਂ ਕਹਿੰਦੇ ਨਾ ਭੱਟੀ ਦੀ ਮੋਟੀ ਮਾਈ ਨਹੀਂ।
ਲਓ ਜੀ, ਲਾਲ ਜੀ ਤੂੜੀ ਆ ਤੇ ਅੱਜ ਇੱਥੋਂ ਕਰਦੇ ਆ ਸ਼ੁਰੂ ਵੀ। ਇਹੀ ਆ, ਆ ਬਾਹਰ ਆ, ਹਰ ਪੱਲੀ ਪਾੜੀਆਂ ਨਾ ਇਧਰ ਮਗਰ।
ਦੇਖੀਏ ਨਾ ਚਾਰ ਚਫੇਰਾ ਦਾ ਇਹਦਾ ਕਪੜਾ ਅੱਗੇ ਹੁੰਦਾ।
ਲਓ ਜੀ, ਆਹ ਦੇਖੋ ਜੀ,
ਭੱਟੀ ਦੀ ਤੂੜੀ ਚ ਪਾਈਪਾਂ ਵੀ ਆ ਕੋਕ ਪੀਣ ਵਾਲੀਆਂ।
ਇਹ ਟਰਾਲੀ 'ਚ ਥੋੜਾ ਜਿਹਾ ਕਹਿੰਦੇ ਘਪਲਾ ਹੁੰਦਾ ਬਈ, ਤਾਂ ਕਰਕੇ ਸੈਂਪਲ ਜਿਹੜੇ ਦੋ ਤਿੰਨ ਥਾਵਾਂ ਤੋਂ ਲਏ ਗਏ ਆ।
ਭੱਟੀ ਕਿੱਧਰ ਗਿਆ?
ਆ ਗਿਆ, ਆ ਗਿਆ
ਨਾਲ ਪਾਈਪਾਂ ਵੀ ਹੈਗੀਆਂ ਕੋਕ ਪੀਣ ਵਾਲੀਆਂ, ਵੇਖ ਬਰੀਕੀ ਵਾਲੀਆਂ।
ਨਾਲਾ ਇਹ ਫੂਕ ਮਾਰਨਾ ਤੇਜ਼ ਹੀ ਆ।
ਬਾਹਰ ਦੀ ਹੈ ਇਹ।
ਹਾਂ ਕੇਵਲ ਬਾਹਰ ਦੀ ਆ।
ਗਾਹਕ ਜਿਹੜੇ ਅੱਜ ਬਹੁਤ ਜ਼ਿਆਦੇ ਆ ਜੀ।
ਤੂੜੀ ਅੰਦਰ ਦੀ ਹੈ ਤੇ 29 ਦੀ ਹੈ।
ਲੱਗਦਾ ਆ। ਬੋਲੋ ਬਈ, ਅੰਦਰ ਦੀ ਤੂੜੀ ਆ।
ਮੈਲੀ ਹੈ।
ਆ ਤੁਹਾਡੇ ਸਾਹਮਣੇ ਆ, ਮੈਲੀ ਆ, ਚੱਟੀ ਆ, ਸਭ ਤੁਹਾਡੇ ਮੂਹਰੇ ਆ।
ਜੋ ਕੁਝ ਵੀ ਹੈ ਯਾਰ ਤੁਹਾਡੇ ਸਾਹਮਣੇ, ਸੋਨਾ ਤਾਂ ਚਾਂਦੀ ਤਾਂ ਪਿੱਤਲ ਤਾਂ।
ਹਾਂ,
ਬੋਲੋ ਹੀ ਬੋਲੋ।
ਐਡੀ ਮਾੜੀ ਕਿਸਮ ਤੇ ਭੱਟੀ ਦੀ। 250 ਰੁਪਿਆ ਰੱਖ ਯਾਰ।
250 ਰੁਪਿਆ, 250, 250, 250, 250 ਰੁਪਿਆ।
ਲਓ ਜੀ, 250 ਤੇ ਹੋ ਗਈ ਬੋਲੀ ਸ਼ੁਰੂ।
ਬੋਲਣਾ ਬਾਈ ਕਿ ਨਾ? ਹਾਂਜੀ, 55 ਰੁਪਏ, 60, 65, 70, 75, 80, 85, 90, 95, 300, 300 ਬੋਲਣਾ ਬਾਈ ਕਿ ਨਾ? ਹਾਂ ਬਾਈ, 300 ਰੁਪਏ ਬੋਲੀ ਕਰਾਂ।
ਲਓ ਜੀ, ਪਹਿਲੀ ਟਰਾਲੀ ਲੱਗੀ, 300 ਰੁਪਏ ਲੱਗ ਗਿਆ ਜੀ। ਬਾਹਰ ਦੀ ਤੂੜੀ ਆ, 300 ਰੁਪਏ ਦੇ ਬੋਲੀ ਜਿਹੜੀ ਪਹੁੰਚ ਗਈ ਹੈ ਜੀ।
ਬਾਈ ਇਹੋ ਜਿਹੀ ਨੇ ਕਿੱਥੇ ਆ?
ਲਓ ਜੀ, 300 ਰੁਪਏ ਲੱਗ ਗਈ ਜੀ ਪਹਿਲੀ ਟਰਾਲੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜੀ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਕਿਵੇਂ ਲੱਗੀ ਆਪਣੀ ਵੀਡੀਓ ਤੇ ਕਿਵੇਂ ਲੱਗੀ ਆਪਣੀ ਜਿਹੜੀ ਤੂੜੀ ਦੀ ਬੋਲੀ ਕੋਟਕਪੂਰਾ ਮੰਡੀ ਦੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਮਾੜਾ ਜਿਹਾ ਕਰ ਦਿਆ ਕਰੋ ਜੀ ਦੱਬ ਕੇ। ਤੇ ਦੂਜੀ ਟਰਾਲੀ ਤੇ ਆਪਾਂ ਪਹੁੰਚ ਗਏ ਹਾਂ। 2, 4, 6, 7, 8 ਟਰਾਲੀਆਂ ਹੈਗੀਆਂ ਬਈ, ਅੱਜ ਲੰਮਾ ਕੰਮ ਚੱਲਣਾ ਅੱਜ।
ਹੋਰ ਕਰ ਲਾ। 310 ਰੁਪਏ ਜੀ। 15, 20, 25, 30, 350, 55, 55, 60, 65, 70, 75, 375। ਬੋਲਣਾ ਬਈ ਕਿਨੇ? 375 ਰੁਪਏ ਬਈ।
ਲਓ ਜੀ, ਦੂਜੀ ਟਰਾਲੀ ਲੱਗੀ ਹੈ ਜੀ 375 ਰੁਪਏ, ਪਹੁੰਚ ਗਿਆ ਕੋਟਕਪੂਰਾ ਮੰਡੀ ਦਾ ਰੇਟ।
ਬਾਹਰ ਦੀ ਆ, ਰੰਗ ਜਾਈ ਨਿਕਲੂ ਸਾਰੀ ਦਾ। ਲਾ ਲਓ, ਹੋਰ ਲਾ ਲਓ। ਗਿੱਲੀ ਨਾ ਹੋਵੇ ਵੀਰੇ। ਬੋਲੋ ਜੀ, ਇਹਦੇ ਨਾਲ ਦੀ ਤੂੜੀ ਆ। 250 ਰੁਪਿਆ, 250 ਰੁਪਿਆ, 250। ਬੋਲਣਾ ਬਾਈ ਕਿਨੇ? 250 ਰੁਪਿਆ ਬਾਈ ਜੀ।
ਲਓ ਜੀ, ਇਹ ਲੱਗ ਗਈ 250 ਰੁਪਏ ਲੱਗ ਗਈ ਤੀਜੀ ਟਰਾਲੀ, 250 ਰੁਪਏ ਲੱਗੀ ਹੈ ਜੀ। ਲਓ ਜੀ, ਆਹ ਤੂੜੀ ਅੰਦਰ ਦੀ ਤੂੜੀ ਹੈ, ਜਮਾਂ ਚਿੱਟੀ ਹੈ ਜੀ। ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਦੇਖੋ ਜੀ ਕੁਆਲਿਟੀ, ਬਹੁਤ ਸਿਰਾ ਕੁਆਲਿਟੀ ਆ ਤੇ ਅੰਦਰ ਦੀ ਤੂੜੀ ਹੈ ਜੀ।
340 ਰੁਪਏ ਯਾਰ, 40 ਰੁਪਏ, 45, 345, 350, 54, 60, 65, 70, 75, 80, 85, 90, 95, 395 ਬੋਲਾਂਗੇ।
45, 50, 55, ਅਸੀਂ ਕੱਲ ਨੂੰ ਆ ਜਾਂਗੇ ਫਿਰ।
395 ਲਿਖੀ ਬਾਈ।
ਲਓ ਜੀ, ਸਿਰਾ ਰੇਟ ਲੱਗ ਗਿਆ 395 ਰੁਪਏ। ਹੁਣ ਤੱਕ ਦਾ ਕੋਟਕਪੂਰਾ ਮੰਡੀ ਦਾ ਰੇਟ ਲੱਗਿਆ ਸਿਰਾ 395 ਰੁਪਏ, 400 ਦੇ ਆਸ-ਪਾਸ ਜਿਹੜੀ ਪਹੁੰਚ ਗਈ ਹੈ ਜੀ ਗੱਲ। ਕੱਲ ਲੱਗੀ ਸੀ 440 ਰੁਪਏ ਤੇ ਅੱਜ ਦੇਖਦੇ ਹਾਂ 440 ਤੱਕ ਜਾਂਦੀ ਕਿ ਨਹੀਂ ਜਾਂਦੀ।
ਬਾਹਰ ਦੀ ਤੂੜੀ ਆ ਜੀ।
ਲਓ ਜੀ, ਬਾਹਰ ਦੀ ਤੂੜੀ ਹੈ ਇਹ।
300 ਰੁਪਿਆ, 300 ਬਈ, ਐ ਨੂੰ ਹੋ ਜਾ ਮਾੜਾ ਜਿਹਾ। 300, 300 ਬੋਲਣਾ ਬਾਈ ਕਿ ਨਾ? 5, 10, 310 ਰੁਪਏ, 15, 20 ਰੁਪਏ, 25 ਜਾਊਗਾ, 5 ਨਹੀਂ, 25, 30 ਰੁਪਏ, 35, 40, ਮਾੜਾ ਜਿਹਾ ਐਂ ਨੂੰ ਬਾਈ, 40, 45, 350, 350 ਬੋਲਣਾ ਬਾਈ ਕਿ ਨਾ?
15 ਕਰਦੇ। ਪੰਜ ਕਰੇ ਜਾਏਗਾ ਵਿੱਚ ਜਾਊਗਾ।
55, 60, 65, 365, 70, 370 ਬੋਲਣਾ ਬਾਈ ਕਿ ਨਾ?
ਲਓ 370 ਰੁਪਏ ਲੱਗ ਗਈ ਜੀ ਆਹ ਵੀ ਤੂੜੀ। 350 ਦੇ ਆਸ-ਪਾਸ ਹੀ ਅੱਜ ਵੀ ਰੇਟ ਆ, 350 ਦੇ 400 ਦੇ ਵਿੱਚ ਵਿੱਚ ਚੰਗੀ ਤੂੜੀ ਦਾ ਜਿਹੜਾ ਰੇਟ ਆ। ਤੇ ਦੋ ਟਰਾਲੀਆਂ ਰਹਿ ਗਈਆਂ ਜੀ ਹੋਰ ਬਸ, ਇੱਕ ਆਹ ਵਾਲੀ ਮਗਰਲੀ ਤੇ ਇੱਕ ਆਹ ਵਾਲੀ ਜੀ। ਤੇ ਆਹ ਤੂੜੀ ਵੀ ਬਾਈ ਜੀ ਬਾਹਰ ਦੀ ਲੱਗਦੀ ਆ, ਰੰਗ ਦਾ ਬਹੁਤ ਜ਼ਿਆਦਾ ਫਰਕ ਆ। ਲਾਲ ਜੀ ਤੂੜੀ ਆ, ਦੇਖੋ ਥੱਲੇ ਡੁੱਲੀ ਆ, ਦੇਖੋ ਦੇਖ ਸਕਦੇ ਆ। ਬਾਕੀ ਫਿਰ ਦੇਖਦੇ ਆਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਦੱਬ ਕੇ ਕਰ ਦਿਆ ਕਰੋ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਆਪਾਂ ਤੂੜੀ ਦੀਆਂ ਤੇ ਬਾਸਮਤੀ ਦੀਆਂ ਜਿਹੜੀਆਂ ਵੀਡੀਓ ਬਣਾ ਕੇ ਪਾਈ ਦੀਆਂ ਜੀ। ਲਓ ਜੀ ਬਾਹਰ ਦੀ ਤੂੜੀ ਹੈ ਜੀ।
ਆ 200 ਇਹਨੂੰ ਹੋ ਯਾਰ। 200 10 15 250 50 55
ਆਪਾਂ ਵੀ ਨਿਕਲ ਗਏ।
255 ਬੋਲਣਾ ਜੀ ਨਾ।
255 ਰੁਪਏ ਲੱਗ ਗਈ ਜੀ ਬਾਹਰ ਦੀ ਤੂੜੀ। ਲਓ ਜੀ ਲਾਸਟ ਟਰਾਲੀ ਰਹਿ ਗਈ ਆ ਤੇ ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ। ਇਹ ਵੀ ਤੂੜੀ ਬਈ ਅੰਦਰ ਦੀ ਲੱਗਦੀ ਹੈ, ਸਾਫ਼ ਲੱਗਦੀ ਹੈ, ਕੁਆਲਿਟੀ ਚ ਵਿੱਚ ਚਿੱਟੀ ਲੱਗ ਰਹੀ ਆ। ਲਓ ਜੀ ਲਾਸਟ ਟਰਾਲੀ ਹੈ ਜੀ, ਅੰਦਰ ਦੀ ਤੂੜੀ ਆ ਬਈ ਜੀ।
305 10 15 20।